ਤੁਹਾਨੂੰ ਬਾਬਾ ਚੀਜ਼ ਦਿਖਾਉਣੇ ਆ ਸਿਰਾ ਹਨਾ। ਕੈਨੇਡਾ ਦੇ ਵਿੱਚ ਜਿੱਥੇ ਵੱਡੇ ਵੱਡੇ ਕਲਾਕਾਰਾਂ ਦੀਆਂ ਡਰੇਕ ਕਰਕੇ ਨੇ ਫੋਟੋਆਂ ਲਾਈਆਂ ਹਨਾ। ਆ ਦੇਖੋ, ਉਹ ਸਾਰੀਆਂ ਹਨਾ। ਇਹ ਕੈਨੇਡਾ ਦਾ ਇੱਕ ਮਾਲ ਆ। ਇੱਥੇ ਦੇਖ ਲਓ, ਆ ਵਿੱਚ ਝੋਟੇ ਦੀ ਫੋਟੋ ਲੱਗੀ ਵਿਚਾਲੇ ਕਰਕੇ। ਬੱਲੇ ਉਹ ਜੱਟਾ, ਸਿੱਧੂ ਮੂਸੇਵਾਲਾ ਨਾ ਦੁਨੀਆ ਤੇ ਨਾਂ ਚਮਕਾਤਾ ਪਹਿਲਾਂ ਹਨਾ ਪੰਜਾਬ ਦਾ ਤੇ ਮੂਸੇ ਵਾਲੇ ਪਿੰਡ ਦਾ। ਦੇਖੋ ਵੀ ਇੱਥੇ ਜਿੰਨੇ ਵੱਡੇ ਵੱਡੇ ਕਲਾਕਾਰ ਸਟਾਰ ਹਨਾ ਬਾਹਰਲੇ ਮੁਲਕਾਂ ਦੇ, ਉਹਨਾਂ ਦੀਆਂ ਫੋਟੋਆਂ ਲੱਗੀਆਂ ਲੇਡੀ ਗਾਗਾ ਕਰਕੇ, ਡਰੇਕ ਕਰਕੇ। ਆਹ ਦੇਖ ਲਓ ਸਾਰੇ ਪਾਸੇ। ਤੇ ਜਿਹੜੇ ਜਾਂ ਮਤਲਬ ਚੰਗੇ ਚੰਗੇ ਨਾਮਵਰ ਬੰਦੇ ਹਨਾ, ਜਾਂ ਖਿਡਾਰੀ ਮੰਨ ਕੇ ਲਾ ਲਓ ਹਨਾ, ਜਾਂ ਕਲਾਕਾਰ, ਤੇ ਆਹ ਵੇਖ ਲਓ ਝੋਟੇ ਦੀ ਵਿਚਾਲੇ ਫੋਟੋ ਲੱਗੀ ਆ ਪੂਰੀ ਮੂਸੇ ਵਾਲੇ ਦੀ ਹਨਾ। ਜੇ ਇਹਨੂੰ ਗੋਰੇ ਕਾਲੇ ਸੁਣਦੇ ਸੀ ਤਾਂ ਹੀ ਇਹਦੀ ਫੋਟੋ ਆਈ ਨਾ ਮੂਸੇ ਵਾਲੇ ਦੀ, ਤੇ ਤਾਂ ਹੀ ਇਹਨਾਂ ਨੇ ਫਿਰ ਲਾਈ। ਵਾਕਿਆ ਯਾਰ ਸਿਰਾ ਸੀ ਗੱਲਬਾਤ ਨਾ ਬੰਦੇ 'ਚ। ਦੇਖ ਲਓ, ਛੋਟੇ ਜਿਹੇ ਪਿੰਡ 'ਚ ਉੱਠ ਕੇ ਕਿੱਥੋਂ ਤੱਕ ਨਾਂ ਚਮਕਾਤਾ ਨਾ, ਗੋਰਿਆਂ ਕਾਲਿਆਂ 'ਚ ਵੱਜਣ ਲਾਤਾ। ਆਹ ਦੇਖ ਲਓ, ਆਹ ਗੋਰੇ ਕਾਲੇ ਫਿਰਦੇ ਆ ਨਾ ਤੇ ਫੋਟੋਆਂ ਕਰਾਉਂਦੇ ਆ ਫੋਟੋ ਦੇ ਨਾਲ। ਕਿਆ ਬਾਤ ਹੈ ਯਾਰ।